ਇੱਥੇ ਆ ਕੇ ਪ੍ਰਧਾਨ ਮੰਤਰੀ ਦਾ 56 ਇੰਚ ਦਾ ਸੀਨਾ ਜਿਹੜਾ, ਉਹ ਕਿੱਥੇ ਚਲਿਆ ਗਿਆ? ਅਗਰ ਸਾਡੇ ਪ੍ਰਧਾਨ ਮੰਤਰੀ ਨੂੰ ਇੰਨੀ ਚਿੰਤਾ ਉਹਨਾਂ ਅੱਠ ਕੈਦੀਆਂ ਨੂੰ ਉੱਥੋਂ ਬਚਾਉਣ ਦੀ ਖਾਤਰ ਉਹਨਾਂ ਨੇ ਆਪਣੀ ਤਾਕਤ ਦਿਖਾਈ ਹੈ, ਇਨਸਾਨੀਅਤ ਦਿਖਾਈ ਹੈਗੀ, ਤੇ ਫਿਰ ਤੁਹਾਡੀ ਇੱਥੇ ਇਨਸਾਨੀਅਤ ਕਿਉਂ ਮਰ ਜਾਂਦੀ ਹੈ ਜਦੋਂ ਕਿਸੇ ਸਿੱਖ ਦਾ ਸਵਾਲ ਆਉਂਦਾ? ਤੇ ਉਹ ਕਿ ਮਤਲਬ ਸਾਤੋਂ ਮਾਫੀ ਮੰਗੇ। ਸਿੱਖ ਕਦੇ ਮਾਫੀ ਨਹੀਂ ਮੰਗਦਾ, ਸਿੱਖ ਕਦੇ ਮਾਫੀ ਨਹੀਂ ਮੰਗਦਾ, ਚਾਹੇ ਜਾਨ ਚਲੀ ਜਾਊ। ਇਹਦੇ ਵਿੱਚ ਵੀ ਇਹ ਕੇਸ ਦਾ ਫੈਸਲਾ ਕਰੋ, ਫਾਂਸੀ ਲਾਉਣੀ ਆ ਤਾਂ ਫਾਂਸੀ ਲਾਓ, ਲਟਕਾਈ ਕਿਉਂ ਆ? ਅਗਰ ਤੁਹਾਡੇ 'ਚ ਇਸ ਗੱਲ ਦੀ ਜੁਰਤ ਹੈਗੀ ਆ ਕਿ ਤੁਸੀਂ ਸਜ਼ਾ ਲੈਣ ਦਾ, ਸਜ਼ਾ ਦੇਣ ਦਾ ਮਾਦਾ ਰੱਖਦੇ ਹੋ, ਤਾਂ ਫਿਰ ਤੁਸੀਂ ਸਜ਼ਾ ਕਿਉਂ ਨਹੀਂ ਦੇ ਰਹੇ? ਅੱਠ ਭਾਰਤੀਆਂ ਦੀ ਖਾਤਰ ਕਤਰ ਦੇ ਵਿੱਚ ਜਾ ਕੇ ਉਹਨਾਂ ਦੇ ਰਾਜੇ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੀ ਸਜ਼ਾ ਘਟਾ ਸਕਦੇ ਨੇਗੇ। ਭਾਰਤ ਦੇ ਵਿੱਚ ਪੰਜਾਬ ਦੇ ਸਾਡੇ